ਸਤਿ ਸ੍ਰੀ ਅਕਾਲ ਜੀ। ਗੁਰਪੁਰਬ ਦੀਆਂ ਸਭ ਨੂੰ ਵਧਾਈਆਂ ਜੀ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜੱਗ ਚਾਨਣ ਹੋਆ। ਹੁੰਦੀ ਹੈ ਗੁਰਬਾਣੀ ਗੁਰੂ ਘਰਾਂ 'ਚ ਝਿੜੀ ਸਾਹਿਬ ਦੇ। ਸਾਰਾ ਸਾਫ਼ ਹੋ ਗਿਆ। ਕਿੰਨੀ ਧੁੰਦ ਸੀ, 2 ਦਿਨਾਂ ਦਾ ਹਫ਼ਤਾ ਹੋ ਗਿਆ। ਲੱਗ ਗਿਆ ਖੇਤ ਸਾਫ਼ ਸਾਫ਼ ਦਿਸਣ ਸਭੀ ਕੁਝ। ਪੇਠਾ ਹਲੇ ਵੀ ਲੱਗਿਆ ਹੋਇਆ। ਓਏ। ਹਲੇ ਹਲੇ ਕਿਵੇਂ ਮਸਤ ਆ ਇਹ ਗੰਦਾ। ਲੈ, ਲੈ, ਲੈ। ਲੈ, ਲੈ। ਦੇਖ, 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 ਦੇਖ। ਵਾਹ। ਆ ਜਾ।
ਲਓ ਜੀ, ਗੁਰਪੁਰਬ ਵਾਲੇ ਦਿਨ ਆਪਾਂ ਕਰਤਾ ਪਾਣੀ ਸਟਾਰਟ ਆਲੂਆਂ ਨੂੰ। ਪਤਲਾ ਪਤਲਾ ਜਿਹਾ ਲਾ ਦਿੰਨੇ ਆ, ਨਾਲੇ ਕੱਖ ਕੁੱਖ ਹਰੇ ਹੋ ਜਾਣਗੇ। ਲਾਈਟ ਚੱਲਦੀ ਆ ਇਹ 1 ਤੋਂ 5 ਵਜੇ ਤੱਕ, ਸ਼ਾਇਦ 4-5 ਘੰਟੇ ਹੁੰਦੀ ਆ। ਉਹ ਬਿਜਲੀ ਘਰ ਆਪਣੇ ਸਾਹਮਣੇ, ਭਾਵੇਂ ਕਹਿ ਕੇ 24 ਘੰਟੇ ਛੁਡਾ ਲਾ, ਛੁਡਾ ਲਾ ਕਾਹਦਾ, ਲਾਈਟ ਪੁੱਛਣ ਗਿਆ ਨੂੰ ਤਾਂ ਸਾਲੇ ਪੁੱਛਦੇ ਨਹੀਂ ਗੇ। ਲਟਾਵੇਂ ਲੱਗੇ ਕਰਕੇ ਪਾਣੀ ਛੇਤੀ ਪੀ ਜਾਂਦਾ ਖੇਤ। ਪਿਛਲੀ ਵਾਰ ਵੀ ਲਟਾਵੇਂ ਸੀ ਇਹ 'ਚ। ਲਓ ਜੀ, ਅੱਜ ਪਾਣੀ ਲਾਉਣ ਲੱਗੇ ਆ, ਦੂਜਾ ਦਿਨ ਆ, ਲਾਈਟ ਬਦਲ ਗਈ। ਹੁਣ ਵਾਰੀ ਹੋ ਗਈ 8 ਤੋਂ 1, ਅੱਗੇ ਸੀਗੀ 1 ਤੋਂ 5। ਕੱਲ੍ਹ ਆਹ ਕਿੱਲਾ ਭਰ ਗਿਆ ਸੀਗਾ ਲੇਟ ਚਲਾਈ ਕਰਕੇ। ਗੁਰੂ ਘਰੇ ਜਪਜੀ ਸਾਹਿਬ ਦਾ ਪਾਠ ਹੋ ਰਿਹਾ। ਲਓ ਜੀ, ਨਰਸਰੀ ਆਏ ਸੀ ਗੇੜਾ ਮਾਰਨ। ਰੰਗ ਬਰੰਗੇ ਫੁੱਲ।